ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਤੁਹਾਡੇ ਨਾਲ ਇੱਕ ਵੀਡੀਓ ਸਾਂਝੀ ਕਰਨੀ ਹੈ, ਦੋ ਗਾਵਾਂ ਨੇ ਬਾਈ ਕੋਲ ਐਚਐਫ ਨਸਲ ਦੀਆਂ। ਇੱਕ ਤਾਂ ਬਿਲਕੁਲ ਐਨ ਤਾਜੀ ਸੂਈ ਸੋਈ ਆ ਤੇ ਇੱਕ ਇਧਰ ਨਾਲ ਹੈਗੀ ਐਚਐਫ ਨਸਲ ਦੀ ਗੱਭਣ ਬਹਿੜ ਆ ਨਾ। ਤੇ ਖਾਸ ਗੱਲ ਇਹ ਰਹੂ ਵੀ ਰੇਟ ਵੀਡੀਓ ਦੇ ਵਿੱਚ ਹੀ ਕਰ ਦਾਂਗੇ ਤੇ ਹੁਣ ਵੀ ਬਿਲਕੁਲ ਜਾਇਜ਼ ਰੇਟ ਹੈ ਨਾ। ਤੇ ਨਾਲ ਦੀ ਨਾਲ ਵੀਡੀਓ ਸਟਾਰਟ ਹੋਣ ਤੋਂ ਤਰੀਕ ਨੋਟ ਕਰ ਲਓ ਜੀ, 15 ਤਰੀਕ ਆ 5 ਮਹੀਨਾ ਦਾ 2025। ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਵੀ ਕੀ ਕੀ ਡਿਟੇਲ ਆ ਗਈ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ ਜੀ?
ਠੀਕ ਹੈ, ਵਧੀਆ ਬਾਈ।
ਨਾਮ ਤੇ ਪਿੰਡ ਐਡਰੈਸ ਬੋਲ ਦਈਏ ਆਪਾਂ।
ਨਾਮ ਆਪਣਾ ਸੁਖਵਿੰਦਰ ਸਿੰਘ ਹੈ ਬਾਈ।
ਹਾਂਜੀ।
ਪਿੰਡ ਜਿਉਂਦਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ।
ਤੇ ਤਪਾ ਮੰਡੀ ਬਿਲਕੁਲ ਨੇੜੇ ਹੈਗਾ ਆਪਾਂ ਨੂੰ।
ਤਪਾ ਮੰਡੀ ਬਾਈ 7 ਕਿਲੋਮੀਟਰ ਆ, ਰਾਮਪੁਰਾ ਸ਼ਹਿਰ 9 ਕਿਲੋਮੀਟਰ।
ਠੀਕ ਹੈ ਜੀ।
ਹਾਂ।
ਤੇ ਮੋਬਾਈਲ ਨੰਬਰ ਆਪਣਾ?
76965 02925 ਜੀ।
ਇਹ ਬਾਈ ਦਾ ਮੋਬਾਈਲ ਨੰਬਰ ਹੈਗਾ। ਤੇ ਆਪਾਂ ਪਹਿਲਾਂ ਇਹ ਤੋਂ ਸਟਾਰਟ ਕਰ ਲਈ ਸੂਈ ਵੀ ਤੋਂ।
ਹਾਂ ਜੀ, ਚਾਰ ਦੰਦ ਆ ਮੂੰਹੋਂ ਬਾਈ।
ਠੀਕ ਹੈ।
ਤੀਜਾ ਦਿਨ ਸੂਈ ਨੂੰ ਆਪਦੇ 15-16 ਕਿਲੋ ਬੋਲਾ ਤਿਆਰ ਆਉਣ ਬੱਚੀ ਥੱਲੇ।
15-16 ਕਿਲੋ ਬੌਲੀ ਹੈ,
ਹਾਂ ਬਾਈ ਹਾਂ, ਚਾਹੇ ਉਹਦਾ ਤਿੰਨ ਡੰਗ ਮਿਣ ਕੇ ਲੈ ਜੇ ਬਾਈ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਮੈਂ ਕਿਹਾ ਬਾਈ ਕੋਈ ਦਿੱਕਤ ਨਹੀਂ ਆਪਾਂ ਨੂੰ।
ਤੀਜਾ ਦਿਨ ਸੂਈ ਨੂੰ ਹੈ, ਬੱਚਾ ਕੀ ਮਗਰ?
ਤੀਜਾ ਦਿਨ ਆ ਬਾਈ ਸਹੀ ਅੱਜ। ਬੱਚਾ ਮਗਰ ਬੱਚਾ ਦੇਤਾ ਬਾਈ। ਤੇ ਆਪਣੀ ਸੂਈ ਦੀ ਬਾਈ ਜੇਰ ਦੀ ਵੀਡੀਓ ਆਪਣੇ ਕੋਲ ਹੈਗੀ, ਬੰਦਾ ਕਹੂਗਾ ਪਾ ਵੀ ਦੇਵਾਂਗੇ।
ਤੇ ਸੂਆ ਫਿਰ ਦੂਜਾ ਹੋਊ, ਕੋਈ ਦਿੱਕਤ ਵਾਲੀ ਗੱਲ ਨਹੀਂ।
ਉਹ ਦਿੱਕਤ ਨਹੀਂ ਬਾਈ, ਜੇਰ ਦੀ ਵੀਡੀਓ ਬੈਠੀ ਸਾਰੀ ਹੈਗੀ ਆ।
ਵੀ ਜਿਹੜਾ ਭਰਾ ਖਰੀਦੂਗਾ ਬੇਹੱਸ ਖਰੀਦ ਲੈ।
ਬੇਸੰਸ ਹੋ ਕੇ ਬਾਈ ਜੇਰ ਦਾ ਲਿਖਾ ਕੇ ਲੈ ਜਾ ਬੰਦਾ ਆਪਣੇ ਤੋਂ।
ਥਣ ਨੂੰ ਬੜੇ ਕਾਂ ਆ ਜਾਵਾ।
ਬੜਾ ਚੰਗਾ ਬਾਈ ਥਣ ਥੁਣ ਦਾ ਬੱਚੀ ਨੂੰ।
ਥਣ ਮੁੱਠੀ ਵਾਲਾ ਗਾ। ਬਾਕੀ ਦੇਖੋ ਦੁੱਧ ਦੀ ਨਾੜ ਨੂੰ ਬੜੀ ਮੋਟੀ ਲੱਗੀ ਹੋਈ ਨਾ। ਸੂਆ ਫਿਰ ਦੂਜਾ ਹੋਊ ਪਹਿਲਾ ਹੋਊਗਾ?
ਹਾਂ, ਸੂਆ ਪਹਿਲਾ ਬਾਈ, ਮੂੰਹ ਚਾਰ ਦੰਦ।
ਸੂਆ ਪਹਿਲਾ, ਦੰਦੋ ਚਾਰ ਦੰਦ ਹੈ। ਠੀਕ ਹੈ। ਤੇ ਮਾੜਾ ਘੁਮਾ ਇੱਧਰ ਨੂੰ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਤੇ ਠੰਡੀ ਮਿੱਠੀ ਬਾਈ ਲੈ। ਮੈਂ ਕੋਈ ਦਿੱਕਤ ਨਹੀਂ ਬਾਈ, ਜੇ ਮਰਜੀ ਕੋਈ ਥੱਲੇ ਬੈਠਾ ਬਾਈ।
ਤੇ ਚੋਣ ਵੇਲੇ ਨਿਆਣਾ ਪਾਉਣ ਦੀ ਲੋੜ ਪੈਂਦੀ ਹੈ ਕਿ ਪੈਂਦੀ ਨਹੀਂ?
ਮੈਂ ਕਿਹਾ ਨਿਆਣਾ ਦਾ ਹਰੇਕ ਬੰਦਾ ਭਾਲਦਾ ਵਾ, ਤਾਂ ਪਾ ਲੈਂਦੇ ਆ, ਉਹ ਤਾਂ ਕੋਈ ਦਿੱਕਤ ਹੀ ਨਹੀਂ।
ਨਹੀਂ ਵੈਸੇ ਨਿਆਣਾ ਜ਼ਰੂਰੀ ਆ ਪਾਉਣਾ।
ਹਾਂ, ਨਿਆਣਾ ਬਾਈ ਜ਼ਰੂਰੀ ਹੈਗਾ
ਹਾਂ ਲੈ ਇੱਥੋਂ ਦੇਖੋ ਥਾਣਾ ਦਾ ਬਣਤਰ ਦੇਖੋ, ਥਣ ਕਰਮਾਂ ਨੂੰ ਬੜਾ ਪਿਆਰਾ ਲੱਗਿਆ ਵਾ ਯਾਰ।
ਬਾਈ। ਦੁੱਧ ਬਾਹਲਾ ਤਾਂ ਨਹੀਂ ਕਹਿੰਦੇ ਆਪਾਂ, 20 ਨੂੰ ਮੂੰਹ ਮਾਰ ਜਾਣਾ ਬੱਚੀ ਨੇ ਜੇ ਬੰਦਾ ਚੰਗੀ ਕੇਅਰ ਵਾਲਾ ਹੋਇਆ।
ਹੁਣ ਤੀਜੇ ਕਿ ਦਿਨ ਹੁਣ 15 ਆਪਾਂ ਮੰਨ ਲਈਏ ਬੌਲੀ, ਪਰ 20 ਤਾਂ ਫਿਰ ਕੋਈ ਬਾਹਲਾ ਨਹੀਂਗਾ।
ਹਾਂ ਹਾਂ ਬਾਈ ਹਾਂ, ਬੜਾ ਚੰਗਾ ਬਾਈ, ਐ ਕਬੂਤਰੀ ਹੈਗੀ ਬੱਚੀ ਆ।
ਬਾਕੀ ਰੰਗ ਬੜਾ ਚੰਗਾ ਨਾ ਬੈਠਦਾ ਨਾ। ਬਾਕੀ ਇੱਕ ਗੱਲ ਹੋਰ ਵੀ ਆਪਾਂ ਮੰਨ ਕੇ ਚਲੋ ਵੀ ਜਿਹੜਾ ਵੀਡੀਓ ਬਣਾ ਰਹੇ ਹਾਂ ਇਸ ਟਾਈਮ ਤੇ ਮਿੱਤਰੋ 10:15 ਦਾ ਟਾਈਮ ਆ ਤੇ ਲਗਭਗ ਚਵਾਈ ਦਾ ਸਮਾਂ ਹੈ 8 ਘੰਟੇ ਬਾਕੀ ਪਿਆ ਨਾ।
ਸ਼ਾਮ ਤੱਕ ਤਾਂ ਬਾਈ ਐ ਹੋ ਜਾਂਦੀ ਆ ਫੁੱਟਬਾਲ ਵਾਂਗੂ ਥੱਲੇ। ਹਾਂ,
ਸੋਹਣਾ ਆਰਡਰ ਕੁੱਲ ਮਿਲਾ ਕੇ। ਤੇ ਤੋਰ ਬਾਈ ਫਿਰ ਇਹਨੂੰ ਦਿਖਾਈ ਗਏ। ਬੱਚਾ ਮਗਰ ਬੱਚਾ ਆ ਗਿਆ।
ਬੱਚਾ ਆ ਗਿਆ ਬਾਈ। ਬਾਕੀ ਹੋਰ ਆ ਬਾਈ, ਜਿਹੜੇ ਬੰਦੇ ਨੇ ਬੱਚੇ ਲੈਣੇ ਆ ਹਨਾ, ਜਿਹੋ ਜਿਹਾ ਮਰਜ਼ੀ ਬੱਚਾ ਲੈ ਲੈ ਤੂੰ, ਆਪਦੇ ਲੈ ਕੇ ਜਾਂਦੀ ਹੈ ਬੱਚਾ, ਬੱਚਾ ਟੀਕੇ ਦੇ ਆਊਗਾ।
ਹਾਂ ਇੱਕ ਗੱਲ ਹੈ, ਹਾਂ ਹਾਂ ਬਿਲਕੁਲ। ਲੈ ਇੱਥੋਂ ਫੇਸ ਕੁਆਲਿਟੀ ਬੱਚੀ ਚੈੱਕ ਕਰ ਲਓ ਮਿੱਤਰੋ, ਚੰਗੀ ਆ। ਬਾਕੀ ਵੇਲ ਵੂਲ ਬੱਚੀ ਦੀ ਬੜੀ ਲੰਬੀ ਆ।
ਪੂਰੀ ਲੰਬੀ ਲਾਂਝੀ ਆ ਬਾਈ, ਐ ਨਹੀਂ ਹੈਗੀ।
ਉਹ ਜਿਵੇਂ ਬਾਈ ਨੇ ਕਿਹਾ ਕਬੂਤਰੀ ਵਾਲਾ ਕੰਮ ਆ, ਰੰਗ ਚ ਪੈਟਰਨ ਬੜਾ ਚੰਗਾ ਕਰਮ ਵਾਲੀ ਦਾ।
ਹਾਂ
ਇੱਥੇ ਰੋਕ ਲਈ ਬਾਈ, ਨਾਲੇ ਇੱਥੋਂ ਤੁਹਾਨੂੰ ਬੈਕ ਸਾਈਡ ਤੋਂ ਆਰਡਰ ਦੀ ਧੱਕ ਦੇ ਲਓ ਨਾ, ਤੇ ਇੱਥੋਂ ਤੁਹਾਨੂੰ ਮੈਂ ਬਹਿਣੀ ਸਾਈਡ ਤੋਂ ਦੁਬਾਰਾ ਦਿਖਾ ਦੇਣਾ ਨਾ। ਥਣ ਮੁੱਠੀ ਵਾਲਾ ਤੇ ਕਿਸੇ ਥਣ ਚ ਭੂਰ ਛਰਲਾ ਕੱਢ
ਬਾਈ, ਮੈਂ ਕਿਹਾ ਇਹ ਚਵਾਈ ਦੇਖੀ, ਸਵਾਦ ਆਉਂਦਾ ਜੋ ਚੋਂਦੇ ਆ।
ਮਾਰਦੇ ਵੀ ਉੱਚੀ ਮਾਰ ਦਿੰਦੇ ਫਿਰ ਧਾਰਾਂ।
ਐ ਜੀ ਕਰਦਾ, ਹਾਂ ਧਾਰਾਂ ਮਾਰਾਂਗੇ ਬਾਈ, ਐ ਜੀ ਕਰਦਾ ਵੀ ਉੱਠੀ ਜਾਣਾ ਚੋਈ ਜਾਈਏ
ਨਹੀਂ ਚੰਗੀ ਆ ਬੈਠ ਤੇ ਬੇਲ ਬੁਲ ਵੀ ਠੀਕ ਆ। ਰੇਟ ਜਾਇਜ਼ ਹੀ ਰਹੂ ਫਿਰ ਵੀਰੇ?
ਬਾਈ। ਰੇਟ ਤਾਂ ਜਮਾ ਜਾਇਜ਼ ਹੋਊ ਆਪਣਾ ਬਾਈ।
ਠੀਕ ਲੈ, ਧਾਰਾਂ ਮਾਰ ਦੇ, ਰੇਟ ਫੇਰ ਹੀ ਕਰਾਂਗੇ ਵਿੱਚ ਨਾ।
ਹਾਂ,
ਬਸ ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ, ਨਿਆਣਾ ਪਾ ਲਿਓ,
ਹੋ ਸਿੱਧੀ। ਬਾਕੀ ਐ ਨਹੀਂ ਬਾਈ ਜਿਵੇਂ ਪਹਿਲਾਂ ਨਾ ਵੀ ਲੂਤ ਲੂਤ ਜੇ ਕਰੀ ਜਾਊਗੀ ਨਾ, ਕੋਈ ਦਿੱਕਤ ਨਹੀਂ।
ਕੋਈ ਦਿੱਕਤ ਵਾਲੀ ਗੱਲ ਨਹੀਂ।
ਮੈਂ ਕਿਹਾ ਬਾਈ ਕੋਈ ਦਿੱਕਤ ਹੀ ਨਹੀਂ ਬੱਚੀ ਨੂੰ।
ਬੁੜੀ ਚੋਲੇ ਚਾਹੇ ਜਵਾਕ ਚੋਲੇ ਬੰਦਾ ਚੋਲੇ।
ਮੈਂ ਕਿਹਾ ਬਾਈ ਜੇ ਬੱਚਾ ਬਹਿ ਜੇ।
ਠੀਕ ਹੈ ਜੀ।
ਲੈ ਮਿੱਤਰੋ, ਬੱਚਾ ਲਾ ਕੇ ਬਾਈ ਨੇ ਤੇ ਜਿਹੜਾ ਪਸਮਾ ਕਰਾਤਾ, ਤੇ ਹੁਣ ਆਪਾਂ ਧਾਰਾਂ ਮਾਰ ਕੇ ਤੁਹਾਨੂੰ ਥਣਾਂ ਦਾ ਪਸਮਾ ਪਹਿਲਾਂ ਚੈੱਕ ਕਰੋ। ਲੈ ਹੁਣ ਨੇੜੇ ਹੋ ਕੇ ਧਾਰ ਚੈੱਕ ਕਰ ਲੈ। ਪੂਰੀ ਮੋਟੀ ਆ, ਜਿਵੇਂ ਗੰਨੇ ਵਾਲੀ ਧਾਰ ਆ ਨਾ ਬਾਈ ਯਾਰ ਨਾ।
ਪੂਰੀ ਬਾਈ ਪੂਰੀ।
ਲੈ ਮਗਰਲੇ ਥਣ ਦਾ ਚੈੱਕ ਕਰ ਲਓ, ਤੁਹਾਨੂੰ ਖੜਕਾ ਵੀ ਸੁਣਦਾ ਹੋਊਗਾ, ਸੋਹਣਾ ਹੈਗਾ ਥਣ ਲੇਵਾ।
ਲੈ ਹੁਣ ਦੇਖ ਬਾਈ ਜੋਸ਼ ਵੱਛੀ ਦਾ।
ਠੀਕ ਹੈ। ਤੇ ਧਾਰ ਪੂਰੀ ਪੋਲੀ ਆ, ਮੋਟੀ ਆ। ਤੇ ਲੈ ਫਿਰ ਆਇਆ ਬਾਕੀ ਆਪਾਂ ਗੁਣ ਤਾਂ ਗਿਣਾ ਦੇ ਬਾਈ ਸਾਰੇ ਦੇ ਨਾ ਪਾਉਣਾ। ਹੁਣ ਰੇਟ ਕਰ ਫਿਰ।
ਬਾਈ ਦੇਖ, ਲੋਕ ਇਹੋ ਜਿਹੀਆਂ ਵੱਛੀਆਂ ਤੈਨੂੰ ਵੀ ਤਾਂ 85 90 ਮੰਗਦੇ ਆ ਨਾ, ਆਪਾਂ 72,000 ਦੀ ਵੱਛੀ ਦੇ ਦੇਂਗੇ।
72,000 ਦੀ।
ਹਾਂ, ਤੇਰੀ ਵੀਡੀਓ ਦੇਖ ਕੇ ਉਹ ਬਾਈ ਯਾਰ ਹੋਰ ਮਾਨਤਾਨ ਕਰ ਦਿਆਂਗੇ, ਛੱਡ ਦਿਆਂਗੇ ਯਾਰ, ਕਰ ਦੇ।
ਜੇ ਆ ਜਾਂ ਦੋ ਛੱਡ ਦੇ ਵਿੱਚੋਂ ਪਹਿਲਾਂ ਹੀ 70 ਕਰ ਦਈਏ। ਚੱਲ 70 ਕਰ ਦਿੰਦੇ ਹੈਗੇ। ਐ ਚੋਂ ਛੋਟ ਆਪਾਂ ਬਾਈ ਕਰ ਦੂ, ਕੋਈ ਦਿੱਕਤ ਵਾਲੀ ਗੱਲ ਨਹੀਂ, ਹੁਣ ਬਾਈ ਨੇ ਫਿਕਸ ਕਹਿਣਾ ਹੈਗਾ।
ਹਾਂ ਹਾਂ, ਪਰ ਇੱਕ ਬੇਨਤੀ ਹੈ ਬਾਈ, ਦੇਖ ਲੋਕ ਵਿੱਚ ਕਹਿੰਦੇ ਬਾਈ ਮੁੱਲ ਕਰੇ, ਉਹ ਕੰਮ ਨਾ ਫਿਰ ਅਗਲਾ ਕਹੇ ਹਨਾ, ਫਿਰ ਅਗਲਾ ਬਾਹਲਾ ਹੋ ਜਾਂਦਾ ਵੀ ਇੰਨੇ ਦਾ ਮੁੱਲ ਕਰਿਆ ਹੀ ਸੀ ਯਾਰ ਹਨਾ।
ਹਾਂ, ਹੁਣ ਮੁੱਲ ਵਿੱਚ ਵੀ ਕਰਤਾ, ਹਾਂ ਵੀ 5-10,000 ਘੱਟ ਜਾਊਗਾ।
ਹਾਂ, ਉਹ ਕੰਮ ਨਹੀਂ ਹੈਗਾ।
ਹੁਣ ਲੈਣ ਦੇਣ ਜੇ ਕਰਿਆ ਆਪਾਂ ਮਤਲਬ।
ਹਾਂ, ਹੁਣ ਦਿਖਾ ਦੇ ਬਾਈ, ਥੱਲਿਓਂ ਦੇਖ ਲਾਲ ਹੋ ਗਈ ਵੱਛੀ ਜਮਾ, ਹੁਣ ਜੋਸ਼ ਚ ਆਈ ਆ।
ਜਮਾ ਸਹੀ ਆ ਵੀਰੇ। ਹਾਂ, ਇੱਥੋਂ ਤੁਹਾਨੂੰ ਸਮਾਰ ਥਾਂ ਦਿਖਾ ਲੈਣਾ ਤੇ ਜਿਹੜੀ ਫੋੜ ਛਾਂਗ ਹੁੰਦੀ ਆ, ਭੂਰਾ ਵੀ ਹੈ ਨਹੀਂ ਨਾਲ।
ਉਹ ਰਾਣੀ ਬਾਈ ਨਿਸ਼ਾਨ ਵੀ ਨਹੀਂ।
ਜੇ ਕਿਸੇ ਧਾਰ ਸਿੱਖਣੀ ਆ ਲੰਬਾ ਇਹ ਥਾਂ ਤੇ ਜੇ ਮਰਜ਼ੀ ਸਿੱਖ ਸਕਦਾ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ।
ਹਾਂ, ਇਹ ਤੋਂ ਵੀ ਸਿੱਖ ਸਕਦਾ ਬਾਈ। ਹਾਂ,
ਤੇ ਹੁਣ ਦਿਖਾ ਬਾਈ ਤੇਰੀ ਗੱਭਣ ਵਹਿੜ ਨਾ, ਇਹ ਮਤਲਬ ਪਲੂਣ ਹੀ ਲੱਗਦੀ ਮੈਨੂੰ ਤਾਂ।
ਪਲੂਣ ਹੀ ਇਹ, ਚਾਰ ਦੰਦ ਹੀ ਆ ਬਾਈ।
ਉਹ ਥਾਂ ਦਾ ਪਤਾ ਲੱਗ ਜਾਂਦਾ ਜਮਾ ਨਾ।
ਹਾਂ, ਤੇ ਆਰਡਰ ਕੁਆਲਿਟੀ ਦਿਖਾ ਦੇ ਬਾਈ, ਦੇਖ ਕੇ ਇਹ ਜਿਹਾ ਫਿਟਨੈਸ ਵਾਲੀ ਆ।
ਤੇ ਥਾਣ ਆ ਗਿਆ। ਮੋਟਾ ਗੁੱਲੇ ਵਾਲਾ ਥਾਣ ਆ ਗਿਆ। ਤੇ ਇੱਥੋਂ ਤੈਨੂੰ ਮਤਲਬ ਨਹੀਂ ਸ਼ੈਡੋ ਥਾਂ ਦੇ ਬੰਦ ਚੈੱਕ ਕਰਾਵਾਂ, ਫੋੜ ਛਾਂਗ ਦੀ ਵੀ ਹੈ ਨਹੀਂ ਕੋਈ ਨਾ।
ਨਾ ਕੋਈ ਨਹੀਂ ਬਾਈ,
ਲੈ ਰੰਗ ਬੰਨ ਵੀ ਚੰਗਾ ਗਾ। ਤੇ ਤੋਰ ਕੇ ਇਹਦਾ ਵੀ ਫਿਰ ਗੇੜਾ ਕੱਢ ਕੱਦ ਘੱਟ ਇਹਦਾ ਬੈੜ ਦਾ ਚੰਗਾ ਆ ਗਿਆ, ਬੇਲ ਵੀ ਚੰਗੀ ਆ ਬੈੜ ਦੀ।
ਚੰਗਾ ਬਾਈ, ਕੱਟ ਕੱਟ ਦਾ ਬਰਾਬਰ ਹੀ ਆ ਦੋਨਾਂ ਦਾ।
ਚੰਗੀਆਂ ਬੜਾ ਕੁੱਲ ਮਿਲਾ ਕੇ ਬਾਈ ਕੋਲੇ। ਤੇ ਤੁਹਾਨੂੰ ਆਪਾਂ ਤੋਰ ਕੇ ਗੇੜਾ ਖੜਾ ਦਿੰਦੇ ਮਿੱਤਰੋ। ਕਾਹ ਕਿ ਦਿਨ ਦੀ ਕੱਚੀ ਪਈ ਆ ਹਜੇ?
ਬਸ ਬਾਈ ਦੇਖ ਲੱਖੇ, ਇੱਕ ਦੋ ਦਿਨ ਲੈ ਵੀ ਸਕਦੀ ਆ ਤੇ ਪਹਿਲਾਂ ਸੂ ਵੀ ਸਕਦੀ ਆ ਨਾ।
ਠੀਕ ਹੈ, ਵੀ ਤਿਆਰਾਂ ਸੀ ਕਹਿੰਦਾ ਆਪਾਂ।
ਹਾਂ, ਇੱਕ ਦਿਨ ਕੱਢ ਵੀ ਸਕਦੀ ਆ, ਤਿਆਰੀਆਂ 'ਚ ਹੀ ਆ।
ਹਾਂ,
ਬਾਕੀ ਆ ਬਈ ਠੰਡੀ ਸੀਲ ਐ ਨਹੀਂ ਹੈਗੀ। ਲੈ ਦੁੱਧ ਬਾਈ 15-16 ਕਿੱਲੋ ਜਿਹੜਾ ਮਰਜ਼ੀ ਬੰਦਾ ਮੰਨ ਕੇ ਲੈ ਜੇ।
ਦੁੱਧ ਕਿੰਨਾ ਕੁ ਪਊ ਲਗਭਗ ਜੇ? ਨਹੀਂ, ਗੱਲ ਤਾਂ ਤੇਰੀ ਜਾਇਜ਼ ਹੈ, ਤੂੰ ਕਹਿਣ ਨੂੰ ਤਾਂ 20 ਵੀ ਕਹਿ ਸਕਦਾ ਸੀਗਾ।
ਹਾਂ, ਉਹਦਾ ਕੀ ਫਾਇਦਾ ਬਾਈ, ਇੰਨਾ ਜਿਹੜਾ ਮਰਜ਼ੀ ਬੰਦਾ ਮੰਨ ਕੇ ਲੈ ਜੇ।
ਹਾਂ, ਨਹੀਂ 15-16 ਕਰੇ ਐਡੀ ਵੈੜ ਨੂੰ 15-16 ਕੋਈ ਬਾਹਲਾ ਨਹੀਂ ਹੁੰਦਾ ਫਿਰ ਨਾ।
ਹਾਂ, ਕੁਆਲਿਟੀ ਹੈ ਬਾਈ।
ਹਾਂ, ਕਿਉਂਕਿ ਜੇ ਮੰਨ ਕੇ ਆਹ 10-11 ਕਿੱਲੋ ਹਿਮਾਚਲ ਜਰਸੀ ਕੱਢ ਜਾਂਦੀ ਆ, ਇਹ ਤਾਂ ਫੇਰ ਕੱਦ ਵਜਨ ਵਾਲੀ ਵੈੜ ਆ ਗਈ।
ਹਾਂ ਬਾਈ, ਹਾਂ ਹਾਂ, ਇਹ ਕੱਦ ਵਜਨ ਵਾਲੀ ਬਾਈ ਐ ਨਹੀਂ ਹੈਗੀ। ਹਾਂ,
ਤੇ ਇਹਦਾ ਰੇਟ ਫਿਰ ਵੀਰੇ?
ਇਹ 62,000 ਚ ਮਾਨਤਾਨ ਕਰਦੇ ਆ ਲੱਖੇ,
ਛੱਡ ਦੋ ਤਲਾ ਉਹਦਾ ਵੀ ਦੇਖੀ ਜੋ ਮਾਨ ਵਿੱਚ ਹੀ ਜਾਣ ਦੇ ਹੋਰ ਮੈਂ ਇੰਨਾ ਤਾਂ ਮੈਂ ਕਰ ਹੀ ਦਿੰਦਾ ਹੋਣਾ ਪਹਿਲਾਂ ਹੀ ਹਨਾ, 1000 2000 ਦੇ ਵਿੱਚ ਕਰ ਲਿਆ ਕਰੋ।
ਜਾਂ 60 ਦੀ ਦੇ ਦਾਂਗੇ, 60 ਦੀ ਦੇ ਦਾਂਗੇ।
ਤੇ 60,000 ਮੁੱਲ ਆ ਮਿੱਤਰੋ, ਪਹਿਲੇ ਸੂਏ ਵੈੜ ਸੂਣ ਵਾਲੀ ਹੈ ਤੇ 15-16 ਕਿੱਲੋ ਮੇਰੇ ਹਿਸਾਬ ਨਾਲ ਖਾਲੀ ਸੂਣ ਨੂੰ ਰੋਜ਼ ਪਸ਼ੂ ਦੇਖਦੇ ਹੋ ਖਰੀਦਦੇ ਹੋਵੋਗੇ ਤੇ ਇਹਨੂੰ 15-16 ਕੋਈ ਬਾਹਲਾ ਨਹੀਂਗਾ। ਥਣ ਚਾਰ ਆ ਮੋਟੇ ਲੱਗੇ ਵਧੀਆ ਤੇ ਤਿਆਰਾਂ ਚ ਸੂਣ ਲਗਭਗ। ਇਹ ਵੈੜ ਦਾ ਤੁਹਾਨੂੰ 70,000 ਆ, ਇਹ ਚ ਤੁਹਾਡਾ ਮਾਨਤਨ ਜੋ ਤਾਜੀ ਸੂਈ ਆ ਤੇ ਮਗਰ ਬੱਚਾ 3 ਕੁ ਦਿਨ ਦੀ ਸੂਈ ਆ ਨਾ ਵੀਰੇ, ਸੂਆ ਪਹਿਲਾ ਆ ਗਿਆ।
ਹਾਂ ਬਾਈ, ਹਾਂ ਤੀਜਾ, ਹਾਂ ਸੂਆ ਪਹਿਲਾ ਜੀ।
ਠੀਕ ਹੈ, ਤੇ ਮੋਬਾਈਲ ਨੰਬਰ ਇੱਕ ਵਾਰੀ ਫੇਰ ਬੋਲ ਦਿਓ ਐਡਰੈਸ ਨੂੰ।
76965 ਜੀ 02925।
ਠੀਕ ਆ, ਬਾਈ ਦਾ ਪਿੰਡ ਜਿਉਂ ਦਾ ਨੇੜੇ ਤਵਾ ਮੰਡੀ ਆ ਗਈ, ਜ਼ਿਲ੍ਹਾ ਇਹਨੂੰ ਲੱਗ ਗਿਆ ਬਠਿੰਡਾ ਮਿੱਤਰੋ।
ਬਾਈ ਦੇਖ, ਬੰਦੇ ਨੇ ਆਨਲਾਈਨ ਮੰਗਵਾਉਣੀ ਆ, ਥੱਲੇ ਆਪਣੀ ਗਾਰੰਟੀ ਹੋਊਗੀ।
ਸਾਰੀ ਦੀ ਗਾਰੰਟੀ ਆ, ਜੇਰ ਦੀ ਹੋ ਗਈ।
ਹਾਂ, ਗੰਢ ਨਾੜ ਦੀ ਜੇ ਕੋਈ ਜੇਰ ਜ਼ੋਰ ਦੀ, ਉਹ ਵੀਡੀਓ ਪਾ ਦਾਂਗੇ ਆਪਾਂ ਬੰਦੇ ਨੂੰ, ਉਹ ਵੀਡੀਓ ਬਣੀ ਵੀ ਹੈ ਸਪੈਸ਼ਲ।
ਠੀਕ ਹੈ ਵੀਰੇ, ਧੰਨਵਾਦ ਜੀ।
ਹਾਂ।
ਸੋ ਜਿਹੜੇ ਭਰਾ ਨੂੰ ਬੱਚਾ ਇਹ ਵਹਿੜਾਂ ਪਸੰਦ ਆਉਣੀਆਂ ਦੇ ਕੇ ਖਰੀਦ ਸਕਦੇ ਹੋ।